ਸਰਕਾਰ ਵੱਲੋਂ ਐਂਡ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਪੂਰੇ ਸਟੇਟ ਦੇ ਵਿੱਚ ਚੱਲ ਰਿਹਾ ਹੈ। ਉਹਦੇ ਤਹਿਤ ਹੀ ਹੁਸ਼ਿਆਰਪੁਰ ਪੁਲਿਸ ਨੂੰ ਵੀ ਇੱਕ ਅੱਛੀ ਉਪਲਬਧੀ ਹੈ ਫੇਰ ਮਿਲੀ ਹੈ। ਪਿਛਲੀ ਵਾਰ ਵੀ ਮੈਂ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਇਆ ਸੀਗਾ ਤੇ ਅਸੀਂ ਇੱਕ ਹਵਾਲਾ ਨੈਟਵਰਕ, ਜਿਹਦੇ ਵਿੱਚ ਅਸੀਂ ਕਈ ਐਕਿਊਜ਼ਡ ਫੜੇ ਸੀਗੇ, ਹਥਿਆਰਾਂ ਦੀ ਖੇਪ ਸਾਨੂੰ ਬਰਾਮਦ ਹੋਈ ਸੀਗੀ, ਨਾਲ ਇੰਟੌਕਸੀਕੈਂਟ ਸਬਸਟੈਂਸਸ ਮਿਲੇ ਸੀਗੇ, ਡਰੱਗ ਮਨੀ ਰਿਕਵਰ ਹੋਇਆ ਸੀਗਾ, ਗੱਡੀਆਂ ਰਿਕਵਰ ਹੋਈ ਸੀਗੀ। ਉਹਦੇ ਤਹਿਤ ਹੀ ਮੈਂ ਪ- ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉਹ ਤਿੰਨ ਮਹੀਨੇ ਤੋਂ ਉਹਦੇ ਤੇ ਕੰਮ ਕਰ ਰਹੇ ਸੀ। ਉਸ ਸੀਕੁਐਂਸ ਦੇ ਵਿੱਚ ਹੀ ਹੁਣ ਅਸੀਂ ਫਿਰ ਇੱਕ ਹੋਰ ਐਕਿਊਜ਼ਡ ਨੂੰ ਫੜਿਆ ਹੈਗਾ। ਇਹਦਾ ਨਾਂ ਹੈਗਾ ਨੀਰਜ ਕੁਮਾਰ ਉਰਫ ਰਾਂਝਾ। ਇਹ ਹੁਸ਼ਿਆਰਪੁਰ ਦਾ ਹੀ ਰਹਿਣ ਵਾਲਾ ਹੈ। ਇਹਦੇ ਤੋਂ ਅ, ਸਾਨੂੰ ਤਿੰਨ ਵੈਪਨਸ ਰਿਕਵਰ ਹੋਏ ਹੈ। ਇੱਕ ਗਲੌਕ ਪਿਸਟਲ ਹੈਗਾ ਨੌਂ ਐਮ ਐਮ ਤੇ ਦੋ ਕੰਟਰੀ ਮੇਡ ਪਿਸਟਲਸ ਹੈਗੇ ਬੱਤੀ ਬੋਰ। ਇਹ ਤਿੰਨ ਇਲੀਗਲ ਵੈਪਨਸ ਇਹਦੇ ਤੋਂ ਬਰਾਮਦ ਹੋਏ ਹੈ, ਜੋ ਹਾਲ ਕੀ ਘੜੀ ਪਹਿਲਾਂ ਸਾਨੂੰ ਇਹ ਫੀਚਰ ਹੋ ਰੱਖਿਆ ਸੀਗਾ, ਪੁ- ਪੁਰਾਣੇ ਜੋ ਮੁਕੱਦਮੇ ਦਰਜ ਹੋਏ ਹੈ। ਜੋ ਅਸੀਂ ਇਹਦਾ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਸਾਹਿਲਪ੍ਰੀਤ ਬੰਦਾ ਅਸੀਂ ਫੜਿਆ ਸੀਗਾ ਜੋ ਪੰਜਵੇਂ ਮਹੀਨੇ ਦੇ ਵਿੱਚ, ਉਹਦੇ ਤੋਂ ਸਾਨੂੰ ਇੱਕ ਸੌ ਉਣੰਜਾ ਗ੍ਰਾਮ ਆਫ ਹੈਰੋਇਨ ਰਿਕਵਰ ਹੋਈ ਸੀਗੀ। ਜਦੋਂ ਅਸੀਂ ਉਹਦੇ ਨੈਟਵਰਕ ਨੂੰ ਬਸਟ ਕੀਤਾ ਤੇ ਪਤਾ ਲੱਗਿਆ ਸੀਗਾ ਕਿ ਇੱਕ ਸੌਰਵ ਜਿੰਦਲ, ਜਿਹਦਾ ਨਾਮ ਪਹਿਲਾਂ ਵੀ ਸਾਨੂੰ ਕਈ ਕੇਸਿਸ ਦੇ ਵਿੱਚ ਫੀਚਰ ਹੋਇਆ ਹੈ, ਜੋ ਯੂਐਸ ਦੇ ਵਿੱਚ ਬੈ- ਬੈਠਾ ਹੈ ਤੇ ਇਸ ਨੈਟਵਰਕ ਨੂੰ ਆਪਰੇਟ ਕਰਦਾ ਹੈ। ਉਸੀ ਨੈਟਵਰਕ ਦੇ ਵਿੱਚ ਇੱਕ ਹਿਮੰਤ ਨਾਂ ਦਾ ਬੰਦਾ ਫੀਚਰ ਹੋਇਆ ਸੀ। ਇੱਕ ਐਕਿਊਜ਼ਡ ਜਿਹੜਾ ਕਿ ਅੱਜ ਅਸੀਂ ਫੜਿਆ ਹੈਗਾ, ਉਹ ਵੀ ਉਹਦੇ ਵਿੱਚ ਫੀਚਰ ਹੋਇਆ ਸੀਗਾ ਤੇ ਹੇਮੰਤ ਨੂੰ ਅਸੀਂ ਕੁਝ ਦਿਨਾਂ ਬਾਅਦ ਫੜ ਲਿਆ ਸੀਗਾ ਪੰਜਵੇਂ ਮਹੀਨੇ ਦੇ ਵਿੱਚ ਹੀ। ਉਹਦੇ ਤੋਂ ਸਾਨੂੰ ਇੱਕ illegal country made ਤਿੰਨ ਸੌ ਪੰਦਰਾਂ ਬੋਰ ਵੈਪਨ ਰਿਕਵਰ ਹੋਇਆ ਸੀ। ਹੁਣ ਇਹ ਬੰਦਾ ਸਾਡਾ ਵਾਂਟਡ ਸੀਗਾ, ਜਿਹਨੂੰ ਨੀਰਜ ਕੁਮਾਰ ਉਰਫ ਰਾਂਝਾ, ਇਹਨੂੰ ਵੀ ਅਸੀਂ ਫੜ ਲਿਆ ਹੈਗਾ। ਤੇ ਇਹ ਜਿਹੜਾ ਹਵ- ਇੱਕ ਹਵਾਲਾ ਨੈਟਵਰਕ ਵੀ ਚੱਲਦਾ ਸੀਗਾ ਅਸਲਿਆ ਦਾ ਤੇ ਨਾਰਕੋਟਿਕਸ ਦਾ ਐਂਡ ਹਵਾਲਾ, ਇਹ ਸਾਰਾ ਇੱਕ ਕੰਬੀਨੇਸ਼ਨ ਦੇ ਵਿੱਚ ਇਹ ਕੰਮ ਕਰਦੇ ਸੀਗੇ। ਤੇ ਇੱਕ ਅੱਛੀ ਉਪਲਬਧੀ ਹੁਣ ਸਾਡੀ ਡਿਟੈਕਟਿਵ ਟੀਮ, ਜਿਹਨੂੰ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਡਾਕਟਰ ਮੁਕੇਸ਼ ਜੀ, ਉਹਨਾਂ ਦੇ ਨਾਲ D S P D Sukhwinder Singh and incharge C I A inspector Gurpreet, ਇਹਨਾਂ ਦੀ ਟੀਮ ਤੇ ਨਾਲ ਸਾਈਬਰ ਦੀ ਸਾਡੀ ਟੀਮ, ਉਹਨਾਂ ਨੂੰ ਅੱਛੀ ਉਪਲਬਧੀ ਮਿਲੀ ਹੈ।
ਸਰ, ਇਹ ਪਿਸਟਲ ਕਿੱਥੋਂ ਦੀ ਖਰੀਦੇ ਗਏ ਸੀ, ਕੁਝ ਇਹਦੇ ਬਾਰੇ ਵੀ ਪਤਾ ਲੱਗਾ ਹੈ?
ਦੇਖੋ ਜੀ, ਹੁਣ ਅਸੀਂ ਇਹ ਡੀਟੇਲ ਦੇ ਵਿੱਚ ਪਤਾ ਕਰ ਰਹੇ ਹਾਂ ਕਿੱਥੋਂ ਆਏ, ਕਿਹਨੇ ਸਪਲਾਈ ਕੀਤੇ ਕੀਤੇ ਸੀਗੇ। ਜਿੱਦਾਂ ਪਹਿਲਾਂ ਵੀ ਤੁਸੀਂ ਦੇਖ ਹੀ ਰਹੇ ਹੋ, ਕਈ ਮਹੀਨਿਆਂ ਤੋਂ ਸਾਡਾ ਇਹ ਚੱਲ ਰਿਹਾ ਹੈ। ਅਸੀਂ ਹਰ ਇੱਕ ਪਰਤ ਤੇ ਪਰਤ ਇਹਦੀ ਅਨਵੀਲ ਹੋ ਰਹੀ ਹੈ। ਜੋ ਜੋ ਬੰਦੇ ਇਸ ਨੈਟਵਰਕ ਦੇ ਵਿੱਚ ਕੰਮ ਕਰ ਰਹੇ, ਸਾਨੂੰ ਸਾਰਿਆਂ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਹੇਮੰਤ ਦੀ ਨਿਸ਼ਾਨਦੇਹੀ ਤੇ ਫੜਿਆ ਗਿਆ ਜਿਹੜਾ ਨੀਰਜ ਉਰਫ ਰਾਂਝਾ?
ਕੋਈ ਨਸ਼ੀਲਾ ਪਦਾਰਥ ਵਗੈਰਾ?
ਹਾਂਜੀ।
ਹੇਮੰਤ ਦੀ ਨਿਸ਼ਾਨਦੇਹੀ ਤੇ ਫੜਿਆ ਗਿਆ ਜੀ?
ਹਾਂਜੀ, ਹਿਮੰਤ ਤੇ ਸਾਨੂੰ ਹੋਰ ਵੀ ਇਨਪੁਟ ਸੀਗੇ ਕਿ ਇਸ ਇਹਦੇ ਵਿੱਚ ਇਨਵੋਲਵ ਹੈ।
ਤੇ ਕਿੰਨੇ ਕੁ ਸਰ ਅਸਲੇ ਸਪਲਾਈ ਕਰ ਚੁੱਕੇ ਆ? ਕਿਉਂਕਿ ਆਪਾਂ ਆਮ ਤੌਰ ਤੇ ਹੁਣ ਖਬਰਾਂ ਸੁਣਦੇ ਆ ਕਿ ਪੰਜਾਬ ਦੇ ਵਿੱਚ ਕਹਿੰਦੇ ਇੰਨਾ ਤਾਂ ਅਸਲਾ ਪੁਲਿਸ ਕੋਲ ਨਹੀਂ ਹੈਗਾ ਜਿੰਨਾ ਇਹ ਨਜਾਇਜ਼ ਚੱਕੀ ਫਿਰਦੇ ਜੀ।
ਨਹੀਂ ਜੀ, ਅਭੀ ਜਿੱਦਾਂ ਦੇਖੋ ਤੁਹਾਨੂੰ ਤੁਹਾਡੇ ਸਾਹਮਣੇ ਹੈਗਾ ਕਿ ਤਿੰਨ ਵੈਪਨਸ ਇਹਦੇ ਤੋਂ ਮਿਲੇ ਹੈ। ਇਹ ਕਦੋਂ ਆਏ, ਕਿਹਨੇ ਪ੍ਰੋਵਾਈਡ ਕੀਤੇ, ਉਹ ਅੱਜ ਅਸੀਂ ਫਰਦਰ ਇਨਵੈਸਟੀਗੇਟ ਕਰਾਂਗੇ। But arms and narcotics and ਹਵਾਲਾ, ਇਹ ਤਿੰਨੋਂ ਹੀ, ਕਿਉਂਕਿ ਪੈਸੇ ਦੇ ਨਾਲ ਹੀ ਸਾਰਾ ਰਿਲੇਟਡ ਹੁੰਦਾ ਹੈ, ਉਹਦੇ ਵਿੱਚ ਹੀ ਇਹ ਇਨਵੋਲਵ ਹੈ।
ਇਹ ਸਰ ਨੈਟਵਰਕ ਹੁਸ਼ਿਆਰਪੁਰ ਤੱਕ ਸੀਮਿਤ ਜਾਂ ਪੂਰੇ ਪੰਜਾਬ ਦੇ ਵਿੱਚ ਸਰ ਇਹਦਾ?
ਨਹੀਂ ਜੀ, ਹਾਲ ਕੀ ਘੜੀ ਤੋਂ ਆਸ-ਪਾਸ, ਜਿੱਦਾਂ ਪਹਿਲਾਂ ਵੀ ਅਸੀਂ ਇਹ ਬੰਦਾ ਫੜਿਆ ਸੀਗਾ ਇੱਕ ਅ, ਜੋਤੀਪ੍ਰੀਤ ਸਿੰਘ, ਉਹ ਨਵਾਂ ਸ਼ਹਿਰ ਦਾ ਸੀਗਾ। ਇੱਕ ਅਸੀਂ ਜਲੰਧਰੋਂ ਫੜਿਆ ਸੀਗਾ ਤੇ ਹੁਸ਼ਿਆਰਪੁਰ ਤੋਂ, ਇਹ ਨੀਅਰ ਬਾਈ ਇਸ ਏਰੀਆ ਦੇ ਵਿੱਚ ਹੈਗੇ ਆਸ-ਪਾਸ।
ਸਰ, ਜਿਹੜਾ ਸੌਰਵ ਜਿੰਦਲ ਹੈ, ਉਹਨੂੰ ਲਿਆਉਣ ਲਈ ਕੋਈ ਕੁਝ ਪੰਜਾਬ ਪੁਲਿਸ ਵੱਲੋਂ ਕੁਝ ਕੀਤਾ ਨਹੀਂ ਜਾ ਰਿਹਾ ਕਿ ਉਹਨੂੰ ਬਾਹਰੋਂ ਜਿਹੜਾ ਇੱਥੇ ਲਿਆਇਆ ਜਾਵੇ ਪੰਜਾਬ?
ਦੇਖੋ ਜੀ, ਬਿਲਕੁਲ, ਜਿੱਦਾਂ ਕਿ ਤੁਹਾਨੂੰ ਦੱਸਿਆ, ਕਈ ਐਫ ਆਈ ਆਰ ਦੇ ਵਿੱਚ ਹੀ is wanted and ਜੋ ਲੀਗਲ ਪ੍ਰੋਸੀਜਰ ਹੁੰਦਾ ਹੈ ਉਹਨੂੰ ਫੋਲੋ ਕੀਤਾ ਜਾ ਰਿਹਾ, ਸੋ that proper procedure ਦੇ ਰਾਹੀਂ ਇਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਅਸੀਂ ਕਰ ਸਕੀਏ।
ਸਰ, ਮੋਹਣਾ ਜੱਸਾ ਵਾਲੀਆ ਜਿਹੜਾ ਤੁਸੀਂ ਦੱਸਿਆ ਗਿਆ ਕਿ ਸੋ ਇਹ ਸੋ ਇਹ ਸੌਰਵ ਤੇ ਮੋਹਣਾ ਜੱਸਾ ਵਾਲੀਆ ਜੁੜਿਆ ਸੀ, ਉਸ ਬਹਿ ਕੇ ਨੈਟਵਰਕ ਚਲਾਉਂਦੇ ਨੇ, ਤਾਂ ਉਸ ਨਾਲ ਵੀ ਕੋਈ ਲੈਣ ਦੇਣ ਹੈ?
ਜੀ, ਮੈਂ ਸੌਰਵ ਜਿੰਦਲ ਦਾ ਹਾਲੇ ਤੱਕ ਸਾਡੇ ਕੋਲ ਆਇਆ ਹੈਗਾ ਕਿ ਇਹ ਸੌਰਵ ਜਿੰਦਲ ਨਾਲ ਰਿਲੇਟਡ ਹੈ।
ਸਰ, ਇਹ ਆਪਸ 'ਚ ਤਾਲਮੇਲ ਕਿਸ ਤਰੀਕੇ ਨਾਲ ਕਰਦੇ ਸੀਗੇ?
ਜੀ, ਅੱਜ ਕੱਲ੍ਹ ਸਾਰਾ ਇੰਟਰਨੈਟ ਕਾਲਿੰਗ ਦੇ ਥਰੂ ਹੁੰਦਾ ਹੈ, ਬਹੁਤ ਸਾਰੇ ਕਮਿਊਨੀਕੇਸ਼ਨ ਚੈਨਲਸ ਹੈ।
ਸਰ, ਹਰਦੋ ਖਾਨਪੁਰ ਦਾ ਇਹ ਰਹਿਣ ਵਾਲਾ ਸ਼ਾਇਦ ਅਹ, ਜਿਹੜਾ ਇਹ ਨੀਰਜ ਕੁਮਾਰ ਉਰਫ ਰਾਂਝਾ, ਹਾਂਜੀ, ਤੇ ਹਰਦੋ ਖਾਨਪੁਰ ਹੁਣ ਨਸ਼ਿਆਂ ਨੂੰ ਲੈ ਕੇ ਕਾਫੀ ਬਦਨਾਮ ਹੈ ਜੀ, ਤੇ ਉਸ ਪਿੰਡ ਦੇ ਵਿੱਚ ਕਿਹੋ ਜਿਹੀ ਭੂਮਿਕਾ ਇਹਦੀ ਰਹੀ ਹੈ ਤੇ ਕੀ ਪਿਛੋਕੜ ਰਿਹਾ ਇਹਦਾ ਜੀ?
ਜੀ। ਦੇਖੋ ਜੀ, ਅਭੀ ਹਾਲ ਕੀ ਘੜੀ ਤੋਂ ਇਹਦੇ ਤੇ ਦੋ ਐਫ ਆਈ ਆਰ ਦਰਜ ਹੈ, ਆਰਮਸ ਐਕਟ ਦੀ ਤੇ ਨਾਰਕੋਟਿਕਸ the, and ਪੂਰੇ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ।